Punjab 'ਚ ਆਏ ਹੜ੍ਹਾਂ ਦੇ ਲੋਕਾਂ ਦੇ ਲਈ ਜਿਹੜੇ ਉਹ ਤੋਂ ਪ੍ਰਭਾਵਿਤ ਹੋ ਗਏ ਨੇ, ਹੁਣ ਜਿਸ ਤਰ੍ਹਾਂ ਕਿ ਪਾਣੀ ਉਤਰ ਗਿਆ ਹੈ, ਲੋਕਾਂ ਦੇ ਖੇਤਾਂ ਦੇ ਵਿੱਚ ਇਸ ਵੇਲੇ ਸਾਫ਼ ਕੀਤੇ ਜਾ ਰਹੇ ਨੇ, ਰੇਤ ਜਿਹੜੀ ਜਮ੍ਹਾਂ ਹੋਈ ਹੋਈ ਹੈ ਉਹਨਾਂ ਨੂੰ ਨਿਕਾਲਿਆ ਜਾ ਰਿਹਾ ਹੈ। ਉਸ ਸਮੇਂ ਲੋਕਾਂ ਨੂੰ, ਜਿਹੜੇ ਪੰਜਾਬ ਦੇ ਅਜਨਾਲਾ ਬੈਲਟ ਦੇ ਲੋਕ ਨੇ, ਜਿਹੜੇ ਪ੍ਰਭਾਵਿਤ ਨੇ ਇਸ ਕਰਕੇ, ਖਾਸ ਕਰਕੇ ਉਹਨਾਂ ਦੇ ਲਈ ਅਹਰਾਰ ਫਾਊਂਡੇਸ਼ਨ Ludhiana ਵੱਲੋਂ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਸ਼ਾਹੀ ਇਮਾਮ ਪੰਜਾਬ ਵੱਲੋਂ ਡੀਜ਼ਲ ਸੇਵਾ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਇਹ ਡੀਜ਼ਲ ਸੇਵਾ ਤਕਰੀਬਨ 15 ਕੁ ਦਿਨ ਲਗਾਤਾਰ ਜਾਰੀ ਰਹੇਗੀ। ਇਹ ਡੀਜ਼ਲ ਸੇਵਾ ਮੁਸਲਿਮ ਭਾਈਚਾਰੇ ਵੱਲੋਂ ਸ਼ੁਰੂ ਕੀਤੀ ਗਈ ਹੈ। ਅੱਜ ਬਾਬਾ ਬੁੱਢਾ ਬੁਰਜ ਅਕਾਲੀ ਫੂਲਾ ਸਾਹਿਬ ਤੋਂ ਇਹ ਸ਼ੁਰੂ ਹੋਏਗੀ। ਬਾੜ੍ਹ ਪ੍ਰਭਾਵਿਤ ਰਾਹਤ ਸਮੱਗਰੀ ਹੈ, ਮੁਫਤ ਡੀਜ਼ਲ ਸੇਵਾ ਸਾਰੇ ਮੁਸਲਮਾਨ ਭਾਈਚਾਰੇ ਵੱਲੋਂ ਇਹ ਸ਼ੁਰੂ ਕੀਤੀ ਗਈ ਹੈ। ਅਹਰਾਰ ਫਾਊਂਡੇਸ਼ਨ ਵੱਲੋਂ ਇਹ ਸ਼ੁਰੂ ਕੀਤੀ ਗਈ ਹੈ। ਸੋ ਇਸ ਦੇ ਤਹਿਤ ਅੱਜ ਫ੍ਰੀ ਡੀਜ਼ਲ ਸੇਵਾ ਮੁਹੱਈਆ ਕਰਵਾਈ ਜਾ ਰਹੀ ਹੈ। ਇਹ ਡੀਜ਼ਲ ਸੇਵਾ ਅੱਜ ਰਮਦਾਸ ਦੇ ਇੱਕ ਪਿੰਡ ਦੇ ਵਿੱਚ ਲੋਕਾਂ ਨੂੰ ਵੰਡੀ ਜਾਏਗੀ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਵੀ ਇਸ ਵਕਤ ਮੌਜੂਦ ਨੇ। ਸੋ ਇਸ ਦਾ ਆਗਾਜ਼ ਕਰਨਗੇ। ਇਹ ਤੁਸੀਂ ਇਸ ਵੇਲੇ ਦੱਸ ਰਹੇ ਨੇ।
ਜਿਹੜਾ ਡੀਜ਼ਲ ਫ੍ਰੀ ਵੰਡੇਗੀ, ਇਹ 'ਚ 3000 Litre Diesel ਦਾ ਟੈਂਕ ਹੈ। ਇਹ ਰੋਜ਼ਾਨਾ ਅਸੀਂ ਭੇਜਾਂਗੇ। ਇਹਦੇ 'ਚ ਮੀਟਰ ਵੀ ਲੱਗਾ ਹੋਇਆ ਹੈ ਕਿ ਕਿਸ ਗੱਡੀ ਦੇ ਵਿੱਚ, ਯਾਨੀ ਟਰੈਕਟਰ ਦੇ ਵਿੱਚ ਜਾਂ ਜਿਹੜਾ ਵੀ ਬੰਦਾ ਉੱਥੇ ਅਗਰ ਟਿਊਬਵੈੱਲ ਚਲਾਉਣ ਲਈ ਮੋਟਰ 'ਚ ਪਾਏਗਾ, ਕਿੰਨਾ ਡੀਜ਼ਲ ਦਿੱਤਾ ਜਾਏਗਾ, ਉਹਦੇ 'ਚ ਹੋਏਗਾ, ਓਨਾ ਹੀ ਡੀਜ਼ਲ ਇੱਥੋਂ ਰਿਲੀਜ਼ ਕੀਤਾ ਜਾਵੇਗਾ। ਰੋਜ਼ਾਨਾ ਆਪਾਂ ਲੋਕਲ ਪੈਟਰੋਲ ਪੰਪ ਤੋਂ ਹੀ ਇਹਨੂੰ ਰਿਫਿਲ ਕਰਵਾਉਂਦੇ ਹਾਂ, ਤਾਂ ਕਿ ਫਿਰ ਉਹ ਜਿਸ ਏਰੀਆ 'ਚ ਹੁੰਦਾ ਉੱਥੇ ਰਿਫਿਲ ਕਰਾ ਕੇ ਲੈ ਕੇ ਜਾਂਦੇ ਹਾਂ, ਤਾਂ ਕਿ ਟਰਾਂਸਪੋਰਟੇਸ਼ਨ 'ਚ ਭਾਰ ਨਾ ਹੋਵੇ, ਆਸਾਨੀ ਦੇ ਵਿੱਚ ਰਹੇ। ਅੱਜ ਇਹ Amritsar ਸਾਹਿਬ ਤੋਂ ਹੀ ਰਿਫਿਲ ਕਰਵਾਇਆ ਇੱਕ ਪੰਪ ਤੋਂ। ਇਸ ਵੇਲੇ 3000 Litre Diesel ਜਿਹੜਾ ਹੈ, ਇਹਦੇ 'ਚ ਸੇਵਾ ਦੇ ਲਈ ਜਿਹੜਾ ਉਹ ਤਿਆਰ।
ਸੋ 3000 ਡੀਜ਼ਲ ਇਸ ਵੇਲੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਜੀ ਲੈ ਕੇ ਜਾ ਰਹੇ ਨੇ। ਇੱਕ ਪਿੰਡ ਦੇ ਵਿੱਚ ਰੱਖਿਆ ਜਾਏਗਾ, ਉੱਥੇ ਜੇ ਲੋਕਾਂ ਨੂੰ ਜਿਹੜੇ ਕਿ ਆਪਣੇ ਇਸ ਵੇਲੇ ਖੇਤ ਜਿਹੜੇ ਨੇ ਸਾਫ਼ ਕਰਨ ਦੇ ਲਈ ਮੁਹਿੰਮ ਚਲਾਈ ਹੋਈ ਹੈ, ਉਹਨਾਂ ਦੇ ਜਿਹੜੇ ਟਰੈਕਟਰ ਚੱਲ ਰਹੇ ਨੇ ਉਹਨਾਂ ਦੇ ਲਈ ਯੂਜ਼ ਆਏਗਾ। ਅਸੀਂ ਗੱਲ ਵੀ ਕਰਾਂਗੇ ਸ਼ਾਹੀ ਇਮਾਮ ਸਾਹਿਬ ਨਾਲ। ਇਮਾਮ ਸਾਹਿਬ, ਇਹ ਬਹੁਤ ਵੱਡਾ ਹੈ ਕਿ ਮੁਸਲਿਮ ਭਾਈਚਾਰੇ ਵੱਲੋਂ ਪਹਿਲੇ ਦਿਨ ਤੋਂ ਹੀ, ਡੇ 1 ਤੋਂ ਹੀ ਸ਼ੁਰੂ ਕੀਤੀ ਗਈ ਹੈ ਜਿਹੜੀ ਮੁਹਿੰਮ ਕਿ ਜਿਹੜੇ ਬਾੜ੍ਹਗ੍ਰਸਤ ਏਰੀਆ ਹੈ ਉਹਨਾਂ ਨੂੰ ਰਾਹਤ ਸਮੱਗਰੀ ਦੇ ਨਾਲ ਨਾਲ ਹੁਣ ਡੀਜ਼ਲ ਸੇਵਾ ਵੀ, ਡੀਜ਼ਲ ਵੀ ਫ੍ਰੀ ਵੰਡਿਆ ਜਾ ਰਿਹਾ ਹੈ, ਉਹਨਾਂ ਨੂੰ ਸੇਵਾ ਦਿੱਤੀ, ਅੱਜ ਸ਼ੁਰੂਆਤ ਹੋ ਰਹੀ ਹੈ ਜੀ।
ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ। ਜਿਸ ਦਿਨ ਹੜ੍ਹ ਪੀੜਤਾਂ ਦੇ ਨਾਲ ਅਸੀਂ ਇਹ ਕਿਹਾ ਸੀ ਵੀ ਖੜਾਂਗੇ, ਮੁਹੱਬਤ ਦਾ ਸੁਨੇਹਾ, ਇਹ ਮਦਦ ਨਹੀਂ ਹੈ, ਮੁਹੱਬਤ ਹੈ।
ਤੇ ਉਸ ਦਿਨ ਅਸੀਂ ਇਹ ਪਹਿਲੇ ਦਿਨ ਇੱਕ ਐਲਾਨ ਕੀਤਾ ਸੀ ਵੀ ਇਹ ਅਖੀਰ ਤੱਕ ਨਿਭਾਵਾਂਗੇ ਸਾਥ। ਜੀ। ਪਾਣੀ ਉਤਰ ਗਿਆ। ਪਾਣੀ ਜਦੋਂ ਸੀਗਾ ਉਦੋਂ ਆਪਾਂ ਲੰਗਰ ਵੰਡਦੇ ਰਹੇ, ਰਸਦ ਵੰਡੀ, ਫਿਰ ਉਸ ਤੋਂ ਬਾਅਦ ਦਵਾਈਆਂ ਵੰਡੀਆਂ, ਤਰਪਾਲਾਂ, ਮੱਛਰਦਾਨੀਆਂ। ਕਿਉਂਕਿ ਹੁਣ ਪਾਣੀ ਉਤਰਨ ਤੋਂ ਬਾਅਦ ਪਿੰਡਾਂ 'ਚ ਵੱਡੀ ਜ਼ਰੂਰਤ ਹੈ ਕਿ ਜਿਹੜਾ ਖੇਤ ਹੈ ਉਹਦੇ ਚੋਂ ਮਿੱਟੀ ਨੂੰ ਔਰ ਗਾਰ ਨੂੰ ਜਾਂ ਕਿਤੇ ਕਿਤੇ ਰੇਤਾ ਚੜ੍ਹ ਗਿਆ, ਉਹਨੂੰ ਹਟਾਇਆ ਜਾਵੇ ਔਰ ਫਸਲਾਂ ਦੇ ਲਈ ਉਹਨਾਂ ਨੂੰ ਪੱਧਰ ਕੀਤਾ ਜਾਵੇ। ਤੇ ਉਸ ਦੇ ਲਈ ਸਭ ਤੋਂ ਵੱਡੀ ਜ਼ਰੂਰਤ ਹੈ ਇਸ ਵੇਲੇ ਡੀਜ਼ਲ ਦੀ, ਕਿਉਂਕਿ ਟਰੈਕਟਰ ਤਾਂ ਮੌਜੂਦ ਹੈ ਲੇਕਿਨ ਡੀਜ਼ਲ ਜਿਹੜਾ ਉਹ ਹੋਣਾ ਚਾਹੀਦਾ। ਤੇ ਅੱਜ ਤੋਂ ਅਸੀਂ ਕਿਉਂਕਿ ਪੂਰੇ ਪੰਜਾਬ 'ਚ ਸੇਵਾ ਕਰਨੀ ਹੈ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਕੀਤਾ ਹੈ। ਅੰਮ੍ਰਿਤਸਰ ਸਾਹਿਬ ਇਸ ਲਈ ਕਿਉਂਕਿ ਪੰਜਾਬ ਦਾ ਹੀ ਨਹੀਂ, ਪੂਰੀ ਦੁਨੀਆ ਦਾ, ਸਾਡੇ ਪੰਜਾਬੀਆਂ ਦਾ, ਸਿੱਖ ਧਰਮ ਦਾ ਸਿਰਮੌਰ ਸ਼ਹਿਰ ਹੈ ਤੇ ਇੱਥੋਂ ਹੀ ਉਹ ਸੇਵਾ ਸ਼ੁਰੂ ਕਰਦੇ ਪਏ ਹਾਂ। 3000 ਲੀਟਰ ਦਾ ਟੈਂਕ ਹੈ ਇਹ, ਤਕਰੀਬਨ 2.5 ਲੱਖ ਰੁਪਏ 'ਚ ਰੋਜ਼ ਇੱਕ ਰਿਫਲ ਹੁੰਦਾ ਹੈ। ਤੇ ਇਹਦੇ 'ਚ ਬਕਾਇਦਾ ਛੋਟਾ ਪੈਟਰੋਲ ਪੰਪ ਲਾਇਆ ਗਿਆ ਵੀ ਕਿਹਨੂੰ ਕਿੰਨੇ ਲੀਟਰ ਡੀਜ਼ਲ ਜਾਏਗਾ। ਪੰਚਾਇਤਾਂ ਦੇ ਨਾਲ ਮਿਲ ਕੇ ਇਹ ਕੰਮ ਕਰਾਂਗੇ ਬੜੇ ਡਿਸਿਪਲਿਨ ਦੇ ਨਾਲ। ਜੀ। ਇਹ ਬਕਾਇਦਾ ਚਲਾਨ 'ਚ ਭਰ ਕੇ ਵੀ ਕਿਹਨੂੰ ਕਿੰਨਾ ਜ਼ਰੂਰਤ ਹੈ, ਓਨਾ ਡੀਜ਼ਲ ਜਿਹੜਾ ਹੈ, ਉੱਥੇ ਗੱਡੀ ਖੜ੍ਹੀ ਰਹੇਗੀ, ਉਹ ਰਿਲੀਜ਼ ਕਰਦੀ ਰਹੇਗੀ। ਇਹਦਾ ਮਕਸਦ ਸਿਰਫ ਇਹੀ ਹੈ ਕਿ ਜਿਹੜੇ ਐਸੇ ਕਿਸਾਨ ਭਰਾ ਨੇ ਸਾਡੇ, ਜਿਨ੍ਹਾਂ ਦਾ ਕੰਮ ਅਜੇ ਰੁਕਿਆ ਹੋਇਆ ਹੈ ਡੀਜ਼ਲ ਦੀ ਵਜ੍ਹਾ ਨਾਲ, ਅਸੀਂ ਰੋਜ਼ਾਨਾ ਉਹਨਾਂ ਤੱਕ ਡੀਜ਼ਲ ਦੇ ਜਿਹੜਾ
ਸਾਹਿਬ, ਜਦੋਂ ਇਹ ਫਲੱਡ ਆ ਗਿਆ ਸੀਗਾ, ਪਹਿਲੇ ਦਿਨ ਤੋਂ ਹੀ ਤੁਸੀਂ ਇਹ ਕੋਸ਼ਿਸ਼ ਕਰਦੇ ਪਏ ਹੋ ਕਿ ਤੁਸੀਂ ਬਹੁਤ ਮੁਸਲਿਮ ਭਾਈਚਾਰੇ ਨੂੰ ਇਨਕਰੇਜ ਕੀਤਾ ਕਿ ਵੀ ਤੁਸੀਂ ਇੱਥੇ ਜਾਓ। ਅਸੀਂ ਵੀ ਦੇਖਦੇ ਪਏ ਹਾਂ, ਡੇ 1 ਤੋਂ ਸੇਵਾਵਾਂ ਚੱਲਦੀਆਂ ਪਈਆਂ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਕਹਾਂਗੇ ਕਿ ਇੱਥੇ ਮੁਸਲਿਮ ਭਾਈਚਾਰਾ ਸੇਵਾ ਕਰਨ ਲਈ ਇੱਥੇ ਪਹੁੰਚਿਆ ਹੈ। ਮਗਰ ਜੇ ਤੁਸੀਂ ਲੁਧਿਆਣੇ ਬਿਲੋਂਗ ਕਰਦੇ ਹੋ, ਲੁਧਿਆਣੇ ਦੀ ਥੋੜ੍ਹੀ ਦੱਸੋ ਕਿ ਲੁਧਿਆਣੇ ਵੀ ਤੁਹਾਡੇ ਕੋਲ ਬਹੁਤ ਕੁਝ ਉੱਥੇ ਆਉਂਦਾ ਰਿਹਾ ਹੈ।
ਹਾਂ, ਇੱਦਾਂ ਹੋਇਆ ਕਿ ਜਦ ਲੁਧਿਆਣੇ 'ਚ ਇਤਿਹਾਸਿਕ ਜਿਹੜੀ ਜਾਮਾ ਮਸਜਿਦ ਹੈ, ਉਹ ਭਾਰਤ ਦੇ ਸੁਤੰਤਰਤਾ ਸੰਗਰਾਮ 'ਚ ਉਸ ਮਸਜਿਦ ਦਾ ਇਹ ਰੋਲ ਹੈ ਕਿ ਸਾਡੇ ਵਡੇਰਿਆਂ ਨੇ ਉੱਥੋਂ ਐਲਾਨ ਕੀਤਾ ਸੀ ਵੀ ਮੁਸਲਮਾਨ, ਹਿੰਦੂ ਤੇ ਸਿੱਖ ਇਹ ਤਿੰਨੋਂ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ। ਐਤਕੀ ਜਦੋਂ ਸੈਲਾਬ ਆਇਆ ਤੇ ਮੇਰੇ ਜ਼ਿਹਨ 'ਚ ਇੱਕ ਗੱਲ ਸੀਗੀ ਕਿ ਵੀ ਜਦ ਪੰਜਾਬ ਨੇ ਸਾਰਿਆਂ ਦਾ ਸਾਥ ਦਿੱਤਾ ਹਮੇਸ਼ਾ, ਤੇ ਪੰਜਾਬ 'ਚ ਤਾਂ ਸਾਰੇ ਪੰਜਾਬੀ ਤਕੜੇ ਨੇ, ਭਾਵੇਂ ਉਹ ਸਿੱਖ ਭਰਾ ਹੋਣ, ਹਿੰਦੂ ਭਰਾ ਹੋਣ, ਦਲਿਤ ਹੋਣ, ਮੁਸਲਮਾਨ ਹੋਣ, ਈਸਾਈ ਹੋਣ, ਕੋਈ ਵੀ ਗੱਲ ਹੁੰਦੀ ਆਪਾਂ ਸਾਰੇ ਇਕੱਠੇ ਕੰਮ ਕਰਦੇ ਹਾਂ। ਤੇ ਇਸ ਲਈ ਮੈਂ ਐਲਾਨ ਕੀਤਾ ਸੀ ਵੀ ਜਿਹੜੇ ਪੂਰੇ ਭਾਰਤ ਦੇ ਮੁਸਲਮਾਨ ਨੇ, ਉਹ ਇਸ ਵਾਰੀ ਪੰਜਾਬ ਦੇ ਨਾਲ ਆ ਕੇ ਖੜ੍ਹਨ, ਆਪਣੀ ਮੁਹੱਬਤ ਦਾ ਇਜ਼ਹਾਰ ਕਰਨ। ਤੇ 3000 ਤੋਂ ਵੱਧ ਮਸਜਿਦਾਂ ਦੇ ਲੋਕ, ਖਾਸ ਕਰ ਰਾਜਸਥਾਨ, ਹਰਿਆਣਾ, ਉੱਤਰ ਪ੍ਰਦੇਸ਼, ਉੱਤਰਾਖੰਡ ਤੇ ਕੁਝ ਹਿਮਾਚਲ ਦੇ ਸ਼ਹਿਰਾਂ ਤੋਂ 3000 ਤੋਂ ਵੱਧ ਮਸਜਿਦਾਂ ਦੇ ਲੋਕ ਜਿਹੜੇ ਹੈ ਉਹ ਪੈਕਿੰਗ ਕਰਕੇ ਸਮਾਨ ਲੈ ਕੇ ਆਏ ਔਰ ਉਹ ਲਗਾਤਾਰ ਹੁਣ ਤੱਕ ਆ ਰਹੇ। ਰੋਜ਼ਾਨਾ ਲੁਧਿਆਣਾ ਜਾਮਾ ਮਸਜਿਦ ਜਦੋਂ ਪਹੁੰਚਦੇ ਸੀ ਤੇ ਤਕਰੀਬਨ 100 ਕੁ ਗੱਡੀਆਂ ਰਾਤ ਨੂੰ ਆਉਂਦੀਆਂ ਸੀ। ਉਹਨਾਂ ਦੇ ਠਹਿਰਨ ਦਾ, ਖਾਣ ਪੀਣ ਦੇ ਪ੍ਰਬੰਧ ਦੇ ਨਾਲ ਸਵੇਰੇ ਅਸੀਂ ਉਹਨਾਂ ਨੂੰ ਰੂਟ ਦਿੰਦੇ ਸੀ, ਕਿਉਂਕਿ ਅਸੀਂ ਇਕੱਲੇ ਨਹੀਂ ਸੀ ਇਸ ਕੰਮ ਦੇ ਵਿੱਚ। ਅਸੀਂ ਜਿਹੜੇ ਹਿੰਦੂ ਸਿੱਖ ਸੰਸਥਾਵਾਂ ਨੇ ਸਾਡੀਆਂ ਆਲਰੇਡੀ ਜਿਹੜੀਆਂ ਪਹਿਲਾਂ ਤੋਂ ਕੰਮ ਕਰ ਰਹੀਆਂ ਫਰੰਟ ਲਾਈਨ ਦੇ ਉੱਤੇ, ਉਹਨਾਂ ਦੇ ਨਾਲ ਵੀ ਕੋਲੈਬੋਰੇਸ਼ਨ ਕੀਤਾ ਕਿ ਵੀ ਅਸੀਂ ਰੋਜ਼ਾਨਾ ਆਪਣੇ ਲੋਕਾਂ ਨੂੰ ਤੁਹਾਡੇ ਕੋਲ ਭੇਜ ਰਹੇ ਹਾਂ ਤਾਂ ਕਿ ਸਮਾਨ ਲੋੜਵੰਦ ਲੋਕਾਂ ਤੱਕ ਜਿਹੜਾ ਹੈ, ਇਹ ਬੜੇ ਹੀ ਅੱਛੇ ਤਰੀਕੇ ਦੇ ਨਾਲ, ਇਹਦੇ 'ਚ ਮੈਂ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ, ਜਿੰਨੀਆਂ ਵੀ ਸਾਡੀਆਂ ਹਿੰਦੂ ਸਿੱਖ ਸੰਸਥਾਵਾਂ ਸੀ, ਉਹਨਾਂ ਨੇ ਵੀ ਬੜੀ ਹਿੰਮਤ ਦਿਖਾਈ ਔਰ ਸਾਥ ਦਿੱਤਾ, ਨਹੀਂ ਤਾਂ ਇਹ ਕੰਮ ਪੂਰਾ ਨਹੀਂ ਹੋ ਸਕਦਾ ਸੀ। ਔਰ ਭਾਰਤ ਦੀ ਤਾਂ ਖਾਸ ਕਰ ਇਹ ਵਿਸ਼ੇਸ਼ਤਾ ਹੈ ਕਿ ਅਨੇਕਤਾ 'ਚ ਏਕਤਾ ਸਾਡੀ ਜਿਹੜੀ ਹੈ ਉਹ ਪਹਿਚਾਣ ਹੈ। ਤੇ ਉਹ ਅਸੀਂ ਕਿਉਂਕਿ ਸ਼ੁਰੂ 'ਚ ਕਹਿ ਦਿੱਤਾ ਸੀ ਵੀ ਅਖੀਰ ਤੱਕ ਸਾਥ ਨਿਭਾਉਣਾ, ਤੇ ਹੁਣ ਇਹ ਤਾਂ ਨਹੀਂ ਪਾਣੀ ਉਤਰ ਗਿਆ ਤੇ ਅਸੀਂ ਘਰ ਬਹਿ ਜਾਈਏ। ਜਦ ਤੱਕ ਫਸਲ ਦੁਬਾਰਾ ਨਵੀਂ ਨਹੀਂ ਆਉਂਦੀ, ਸਾਡਾ ਕੰਮ ਬਣਦਾ। ਤੇ ਅਸੀਂ ਆਪਣੀ ਨਵੀਆਂ ਜਿਹੜੀਆਂ ਹੋਰ ਲੋਕ ਆਉਣ ਵਾਲੇ ਸੀ, ਉਹਨਾਂ ਨੂੰ ਕਿਹਾ ਕਿ ਹੁਣ ਸਮਾਨ ਨਹੀਂ ਲਿਆਓ, ਡੀਜ਼ਲ ਲੈ ਕੇ ਆਓ, ਖਾਦ ਲੈ ਕੇ ਆਓ, ਕੀ ਸਮਝਿਓ, ਤੇ ਦਵਾਈਆਂ ਲੈ ਕੇ ਆਓ। ਤੇ ਅੱਜ ਵੀ ਅਸੀਂ ਆਏ ਹਾਂ ਤੇ ਸਾਡੀ ਐਂਬੂਲੈਂਸ ਨਾਲ ਮੌਜੂਦ ਹੈ, ਡਾਕਟਰ ਸਾਹਿਬਾਨ ਨਾਲ ਮੌਜੂਦ ਨੇ। ਜਿੱਥੇ ਜਿੱਥੇ ਜਾ ਰਹੇ ਹਾਂ, ਅੱਜ ਤੋਂ ਡੀਜ਼ਲ ਵੀ ਵੰਡਾਂਗੇ, ਨਾਲ ਦਵਾਈਆਂ ਤਾਂ ਪਹਿਲਾਂ ਤੋਂ ਹੀ ਲਾ ਰਹੇ ਹਾਂ ਤੇ ਨਾਲ ਖਾਦ ਦਾ ਵੀ ਜਿਹੜਾ ਉਹ ਸਪਲਾਈ ਸ਼ੁਰੂ ਕਰਾਂਗੇ।
ਸੋ ਇਮਾਮ ਸਾਹਿਬ ਵੱਲੋਂ ਅੱਜ ਜਿਹੜਾ ਮੁਸਲਿਮ ਭਾਈਚਾਰੇ ਨੇ ਮਿਲ ਕੇ ਇੱਕ ਡੀਜ਼ਲ ਪੈਟਰੋਲ ਪੰਪ ਕਹਿ ਸਕਦੇ ਹਾਂ, ਉਹ ਲਿਆਂਦਾ ਹੈ। ਇਹਦੇ ਵਿੱਚ ਕੋਈ 3000 ਡੀਜ਼ਲ ਇਸ ਵੇਲੇ ਮੌਜੂਦ ਹੈ ਔਰ ਬਾਹਰ ਪੈਟਰੋਲ ਪੰਪ ਵਾਂਗਣ ਮਸ਼ੀਨ ਵੀ ਲੱਗ ਗਈ ਹੈ। ਜਿਨ੍ਹਾਂ ਨੂੰ ਪੈਟਰੋਲ ਦਿੱਤਾ ਜਾਏਗਾ, ਮਾਫ ਕਰਨਾ, ਡੀਜ਼ਲ ਜਿਨ੍ਹਾਂ ਨੂੰ ਦਿੱਤਾ ਜਾਏਗਾ, ਉਹਦਾ ਇੱਕ ਇੱਥੇ ਉਹ ਵੀ ਖਾਕਾ ਵੀ ਤਿਆਰ ਹੋਏਗਾ, ਕਿਸ ਬੰਦੇ ਨੂੰ ਦਿੱਤਾ ਗਿਆ ਉਹਦੀ ਵੀ ਪਹਿਚਾਣ ਹੋਏਗੀ। ਸੋ ਇਹ ਸੇਵਾ ਜਿਹੜੀ ਹੈ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਜਿਹੜੇ ਸ਼ਾਹੀ ਇਮਾਮ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸ਼ੁਰੂ ਕੀਤੀ ਗਈ ਹੈ। ਸੋ ਇਹ ਹੁਣ ਫਲੱਡ ਆਉਣ ਤੋਂ ਬਾਅਦ ਇਹ ਕੰਮ ਜਿਹੜਾ ਹੈ ਸ਼ੁਰੂ ਹੋਇਆ ਹੈ। ਹਰਮੀਤ ਜੀ, ਇਸ ਵੇਲੇ ਜ਼ਰੂਰਤ ਸੀਗੀ ਕਿ ਉਹਨਾਂ ਨੂੰ ਪੈਟਰੋਲ ਡੀਜ਼ਲ ਵਗੈਰਾ ਮਿਲ ਪਾਵੇ, ਜਿਸ ਤਰ੍ਹਾਂ ਕਿ ਹੁਣ ਸ਼ਾਹੀ ਇਮਾਮ ਵੱਲੋਂ ਇਹ 3000 ਡੀਜ਼ਲ ਅੱਜ ਭੇਜਿਆ ਗਿਆ ਹੈ, ਇਸ ਤੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਕਿਹਾ ਗਿਆ ਕਿ 15 ਦਿਨ ਦਿਆਂਗੇ।
ਦੇਖੋ, ਪਹਿਲਾਂ ਤਾਂ ਅਸੀਂ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਦੇ ਆਉਣ ਤੇ ਸ਼ਾਹੀ ਇਮਾਮ ਸਾਹਿਬ ਦਾ ਦਿਲੋਂ ਸਵਾਗਤ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਨਾਲ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਹਾਂ ਕਿ ਜੋ ਉਹਨਾਂ ਦੀ ਇੱਕ ਅਪੀਲ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਾਬ ਦੇ ਭਰਾਵਾਂ ਲਈ ਜੋ ਮੁਸਲਮਾਨ ਭਾਈਚਾਰੇ ਨੇ ਦਿਲ ਖੋਲ੍ਹ ਕੇ ਮਦਦ ਭੇਜੀ ਹੈ, ਉਹਦੇ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇੱਕ ਨਿਵੇਕਲੀ ਪਹਿਲ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਇੱਕ ਹਾਈਟੈਕ ਗੱਡੀ ਜੋ ਹੈ ਆਧੁਨਿਕ ਤਰੀਕੇ ਦੇ ਨਾਲ ਇੱਕ ਚਲਦਾ ਫਿਰਦਾ ਮੋਬਾਈਲ ਪੈਟਰੋਲ ਪੰਪ ਜਿਹੜਾ ਹੈ, ਉਹ ਗੱਡੀ ਵਿੱਚ ਇੰਸਟਾਲ ਕੀਤਾ ਹੈ ਔਰ ਜਿਹਦੇ ਮੀਟਰ ਦੇ ਉੱਪਰ ਪੂਰੀ ਰੀਡਿੰਗ ਆ ਜਾਏਗੀ ਵੀ ਕਿੱਥੇ ਕਿੰਨੀ ਡੀਜ਼ਲ ਦੀ ਜ਼ਰੂਰਤ ਹੈ, ਓਨਾ ਉਹ ਡੀਜ਼ਲ ਫੀਡ ਕਰਨਗੇ ਤੇ ਓਨਾ ਡੀਜ਼ਲ ਦਾ ਲੰਗਰ ਜਿਹੜਾ ਉਹ ਪਿੰਡਾਂ 'ਚ ਲੋੜ ਅਨੁਸਾਰ ਵਰਤਾਇਆ ਜਾਏਗਾ। ਇੱਕ ਬਹੁਤ ਵਧੀਆ ਉਪਰਾਲਾ ਹੈ ਔਰ ਮੈਂ ਬਾਕੀ ਵੀ ਸੰਸਥਾਵਾਂ, ਐਨਜੀਓਜ਼ ਨੂੰ ਬੇਨਤੀ ਕਰਾਂਗਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਡੀਜ਼ਲ ਦੀ ਲੋੜ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਡੀਜ਼ਲ ਤੋਂ ਬਾਅਦ ਜਦੋਂ ਮਿੱਟੀਆਂ ਸਾਫ਼ ਹੋ ਜਾਣਗੀਆਂ, ਫਿਰ ਆਪਣਾ ਤੁਹਾਡੇ ਬੀਜਾਂ ਦੀ ਔਰ ਖਾਦਾਂ ਦੀ ਲੋੜ ਪਏਗੀ, ਉਦੋਂ ਵੀ ਇਸੇ ਤਰ੍ਹਾਂ ਜੋ ਲੋੜ ਅਨੁਸਾਰ ਜੋ ਸੇਵਾਵਾਂ ਨੇ, ਉਹ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਆਬਜ਼ਰਵ ਕਰਕੇ ਲੋੜ ਅਨੁਸਾਰ ਸੇਵਾ ਭੇਜੀ ਜਾਏ, ਤਾਂ ਕਿ ਉਹਨਾਂ ਦੀ ਦਸਾਂ ਨੌਂ ਦੀ ਕਿਰਤ ਦਾ ਜੋ ਦਸਵੰਧ ਹੈ, ਜੋ ਸੇਵਾ ਦੀ ਮਾਇਆ ਹੈ, ਉਹ ਵਿਅਰਥ ਨਾ ਜਾਏ।
ਬਿਲਕੁਲ ਸਰ, ਤੁਸੀਂ ਦੇਖੋ ਕਿ ਮੁਸਲਿਮ ਭਾਈਚਾਰੇ ਵੱਲੋਂ ਡੇ 1 ਤੋਂ ਹੀ ਮਦਦ ਕੀਤੀ ਜਾ ਰਹੀ ਹੈ ਹੜ੍ਹ ਪੀੜਤ ਲੋਕਾਂ ਦੇ ਲਈ। ਅੱਜ ਉਹਨਾਂ ਵੱਲੋਂ ਡੀਜ਼ਲ ਸੇਵਾ ਵੀ ਸ਼ੁਰੂ ਕੀਤੀ ਗਈ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਡੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਲੱਗੀ ਹੋਈ ਹੈ, ਵੱਖ-ਵੱਖ ਸੰਸਥਾਵਾਂ, ਐਨਜੀਓਜ਼, ਹਰ ਕੋਈ ਲੱਗਾ ਹੋਇਆ?
ਗੁਰਬਾਣੀ ਦਾ ਫਰਮਾਨ ਆ, "ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਉ", ਜਿਹਦੀ ਅੱਜ ਮਿਸਾਲ ਸ਼ਾਹੀ ਇਮਾਮ ਸਾਹਿਬ ਨੇ ਕਾਇਮ ਕੀਤੀ ਆ। ਮੁਸਲਿਮ ਭਾਈਚਾਰਾ ਜਿਹੜਾ ਹੜ੍ਹ ਪੀੜਤ ਪ੍ਰਭਾਵਿਤ ਏਰੀਆ 'ਚ ਰਾਸ਼ਨ, ਰਸਦਾਂ ਸ਼ੁਰੂ ਤੋਂ ਹੀ ਡੇ 1 ਤੋਂ ਹੀ ਵੰਡਦੇ ਆ ਰਹੇ ਨੇ। ਅੱਜ ਸ਼ਾਹੀ ਇਮਾਮ ਸਾਹਿਬ ਲੁਧਿਆਣੇ ਤੋਂ ਖਾਸ ਆਪ ਚੱਲ ਕੇ ਆਏ ਹਨ। ਉਹ ਜਿਹੜਾ ਕਿਸਾਨ ਭਾਈਚਾਰਕ ਜਿਹੜੇ ਉਹਨਾਂ ਦੀਆਂ ਪੈਲੀਆਂ ਖਰਾਬ ਹੋ ਗਈਆਂ, ਉਹਨਾਂ ਨੂੰ ਹੁਣ ਡੀਜ਼ਲ ਦੀ ਲੋੜ ਆ। ਇਹ ਸਪੈਸ਼ਲ ਗੱਡੀ ਤਿਆਰ ਕਰਵਾ ਕੇ 3000 ਲੀਟਰ ਇਹਨਾਂ ਦੇ ਟੈਂਕਰ ਦੀ ਕਪੈਸਿਟੀ ਆ, ਇਹ ਰੋਜ਼ ਪ੍ਰੋਵਾਈਡ ਕਰਨਗੇ। ਅੱਜ ਇੱਥੋਂ ਸ਼ੁਰੂਆਤ ਕਰ ਰਹੇ ਨੇ ਤਾਂ ਜੋ ਕਿਸਾਨ ਭਰਾਵਾਂ ਨੂੰ ਰਾਹਤ ਮਿਲ ਸਕੇ। ਇੱਕ ਮਦਦ ਨਹੀਂ, ਇੱਕ ਮੁਹੱਬਤ ਦਾ ਪੈਗਾਮ ਦੇਣ ਆਏ ਆ। ਪੂਰੀ ਦੁਨੀਆ ਵਿੱਚ ਇਹਦਾ ਵਧੀਆ ਮੈਸੇਜ ਆਊਗਾ।
ਮੈਂ ਇਹੋ ਹੀ ਅਰਦਾਸ ਕਰਦਾ ਕਿ ਸ਼ਾਹੀ ਇਮਾਮ ਸਾਹਿਬ ਨੂੰ ਜਿਹੜੇ ਬਾਕੀ ਆਪਣੇ ਭਾਈਚਾਰਾ ਆਪਾਂ ਸ਼ੁਰੂ ਤੋਂ ਪੜ੍ਹਦੇ ਆ ਰਹੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ, ਆਪਸ ਵਿੱਚ ਹੈ ਭਾਈ ਭਾਈ, ਉਹਦੀ ਮਿਸਾਲ ਅੱਜ ਸ਼ਾਹੀ ਇਮਾਮ ਸਾਹਿਬ ਨੇ ਇੱਥੇ ਆਣ ਕੇ ਅੱਜ ਦਿੱਤੀ ਆ। ਮੈਂ ਇਹਨਾਂ ਨੂੰ ਇੱਥੇ ਆਇਆ ਤੋਂ ਜੀ ਆਇਆਂ ਕਹਿੰਦਾ, thank you ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ, ਸ਼ਾਹੀ ਇਮਾਮ ਸਾਹਿਬ ਅੱਜ ਹਰ ਫਾਊਂਡੇਸ਼ਨ Ludhiana ਦੇ ਸਹਿਯੋਗ ਦੇ ਨਾਲ ਇਹ ਡੀਜ਼ਲ ਸੇਵਾ ਜਿਹੜੀ ਹੈ ਅੱਜ ਤੋਂ ਸ਼ੁਰੂ ਕੀਤੀ ਜਾ ਰਹੀ ਹੈ, ਯਾਨੀ ਕਿ ਇਹ ਅਗਲੇ 15 ਦਿਨਾਂ ਤੱਕ ਇਸੇ ਤਰ੍ਹਾਂ ਇਹ ਸੇਵਾ ਸ਼ੁਰੂ ਹੋਏਗੀ ਔਰ ਹਰ ਰੋਜ਼ 3000 ਡੀਜ਼ਲ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ ਦਿੱਤੀ ਜਾਏਗੀ। ਡੀਜ਼ਲ ਸੇਵਾ ਇਸ ਕਰਕੇ ਜ਼ਰੂਰੀ ਹੋ ਗਿਆ ਹੈ ਕਿ ਹੜ੍ਹ ਦੇ ਵਿੱਚ ਦੌਰਾਨ ਪਾਣੀ ਆਇਆ ਸੀ, ਪਾਣੀ ਤੋਂ ਬਾਅਦ ਪਾਣੀ ਉਤਰ ਗਿਆ ਹੈ, ਫਿਰ ਉਹਨਾਂ ਦੇ ਖਾਣ ਪਾਨ ਸੀਗਾ, ਉਹਦੇ ਵਿੱਚ ਵੀ ਮਦਦ ਕੀਤੀ ਹੈ। ਹੁਣ ਜਿਹੜੀ ਜ਼ਰੂਰਤ ਹੈਗੀ ਹੈ ਕਿ ਉਹਨਾਂ ਨੂੰ ਆਪਣੇ ਖੇਤ ਖਲਿਆਣ ਸਾਫ਼ ਕਰਨ ਦੇ ਲਈ ਟਰੈਕਟਰ ਟਰਾਲੀਆਂ ਦੇ ਵਿੱਚ ਡੀਜ਼ਲ ਜ਼ਰੂਰ ਚਾਹੀਦਾ ਹੈ। ਹੁਣ ਡੀਜ਼ਲ ਜ਼ਰੂਰ ਚਾਹੀਦਾ ਹੈ, ਇਸ ਦੇ ਲਈ ਸ਼ਾਹੀ ਇਮਾਮ ਪਹੁੰਚੇ ਨੇ ਇੱਥੇ। ਇਸ ਡੀਜ਼ਲ ਦਾ ਇੱਕ ਪੈਟਰੋਲ ਪੰਪ ਜਿਹੜਾ ਹੈ ਆਪਣੇ ਨਾਲ ਲੈ ਕੇ ਆਏ ਨੇ। 3000 ਡੀਜ਼ਲ ਮੁਹੱਈਆ ਕਰਾਇਆ ਜਾਏਗਾ ਔਰ ਇਹ ਜਿਹੜੀ ਸੇਵਾ ਹੈ ਲਗਾਤਾਰ 15 ਦਿਨ ਤੱਕ ਚੱਲਦੀ ਰਹੇਗੀ। ਔਰ ਸੋ ਇੱਥੇ ਗੱਲ ਬਹੁਤ ਜ਼ਰੂਰੀ ਹੈ ਕਿ ਮੁਸਲਿਮ ਭਾਈਚਾਰੇ ਵੱਲੋਂ ਪਹਿਲੇ ਦਿਨ ਤੋਂ ਹੀ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਮਦਦ ਦੇ ਲਈ ਖਾਣ ਪੀਣ ਦੇ ਲੰਗਰ ਤੋਂ ਇਲਾਵਾ ਹੋਰ ਜ਼ਰੂਰੀ ਜਿਹੜਾ ਸਮਾਨ ਹੈ ਸਮੇਂ-ਸਮੇਂ ਸਿਰ ਭੇਜਿਆ ਜਾ ਰਿਹਾ ਸੀਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.